ਤੁਸੀਂ ਦਮਾਲਾ ਪਾਇਆ ਬੰਨਿਆ, ਬਾਣਾ ਪਾਇਆ, ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਬਾਣਾ ਪਾਇਆ, ਤਾਂ ਉਹਨਾਂ ਬਾਰੇ ਸ਼ਬਦਾਵਲੀ ਜਾਂ ਕਿਸੇ ਹੋਰ ਬਾਰੇ ਮਾੜਾ ਚੰਗਾ ਬੋਲਣ ਵਾਲੇ ਹੈ, ਇਹ ਕੋਈ ਜਸਟੀਫਾਈਡ ਗੱਲ ਥੋੜੀ ਹੈ। ਫਿਰ ਤੁਸੀਂ ਤਾਂ ਕਹਿ ਰਹੇ ਹੋ ਹਾਥੀ ਚੱਲਦਾ, ਬਾਕੀ ਭੌਂਕਦੇ ਆ।
ਇਹ ਤਾਂ
ਇਹ ਤਾਂ ਇਹ ਤਾਂ ਕਿਸੇ ਬਾਰੇ ਕਹਿਣਾ ਕਿੰਨੀ ਡਿਸਰਿਸਪੈਕਟਫੁਲ ਗੱਲ ਹੈ।
ਨਹੀਂ, ਜਿਹੇ ਜਿਹੇ ਉਹਦੇ ਲੱਛਣ ਨੇ ਉਹੇ ਜਿਹੇ ਵਰਤੂੰਗਾ।
ਪਹਿਲਾਂ ਇੱਕ ਇੰਟਰਵਿਊ 'ਚ ਵੀ ਤੁਸੀਂ ਪੁੱਠਾ ਸਿੱਧਾ ਬੋਲਿਆ ਉਹਨਾਂ ਬਾਰੇ, ਮੈਂ ਸੁਣ ਰਿਹਾ ਸੀ।
ਨਹੀਂ, ਉਹ ਕਾਰਨ ਕੀ ਹੈ? ਜਦ ਹੁਣ ਕਾਰਜ ਜੇ ਕਿਸੇ ਨੇ ਮਰਦ ਵਾਲੀ ਗੱਲ ਕਰੇ, ਹੌਸਲਾ ਰੱਖਿਆ, ਫਿਰ ਡਰਾਮਾ ਕਰਕੇ ਰੋਣ ਦਾ ਕੀ ਮਤਲਬ ਸੀਗਾ?
ਹੂੰ ਤੇ ਫਿਰ ਸਾਹਮਣੇ ਵੀ ਲੈ ਕੇ ਆਇਆ, ਉਹ ਕਿਹੜਾ ਭੱਜ ਗਿਆ, ਡਰ ਤਾਂ ਨਹੀਂ ਗਿਆ ਕਿਸੇ ਤੋਂ,
ਭੱਜ ਗਏ ਗੱਲ ਥੋੜੀ ਆ ਇਹ। ਆ ਤਾਂ ਹੁਣ ਕਿਸੇ ਕਿਸੇ ਨੂੰ ਕਿਆ ਪਤਾ ਪੈਸੇ ਦੇ ਕੇ ਲੈ ਕੇ ਆਇਆ ਹੋਵੇ।
ਖੜਾ ਅਗਲਾ, ਪ੍ਰੂਵ ਕਰ ਦਿਓ ਤੁਸੀਂ।
ਖੜਾ ਜ਼ਰੂਰੀ ਥੋੜੀ, ਇਹ ਪ੍ਰੂਫ ਬਾਅਦ ਦੀ ਗੱਲ ਆ।
ਨਹੀਂ, ਬਾਬਾ ਲੱਖਾ ਸਿੰਘ ਬਾਰੇ ਕਹਿ ਰਹੇ ਹੋ ਕਿਹੜਾ ਪ੍ਰੂਫ ਹੋ ਗਈ, ਤੇ ਫਿਰ ਅੰਮ੍ਰਿਤਪਾਲ ਬਾਰੇ ਇਹ ਗੱਲ ਕਹਿਣੀ ਕਿੰਨੀ ਸੌਖੀ ਹੈ, ਪੈਸੇ ਲੈ ਕੇ ਆਓ, ਕਿਹੜਾ ਪ੍ਰੂਫ ਹੋ ਗਈ?
ਅਜੇ ਤਾਂ ਦੋਨੇ ਅਜੇ ਤਾਂ ਦੋਨੇ ਗੁਨਾਹਗਾਰ ਮੰਨ ਲਓ ਤੁਸੀਂ।
ਕਿਉਂ ਮੰਨਾਂ? ਮੈਂ ਤਾਂ ਨਹੀਂ ਅੰਮ੍ਰਿਤਪਾਲ ਮਹਿਰੋਂ ਨੂੰ ਗੁਨਾਹਗਾਰ ਮੰਨਦਾ।
ਕਿਉਂ ਕਿਉਂ ਅਜੇ ਕਿਹੜੇ ਪ੍ਰੂਫ ਹੋ ਗਿਆ?
ਕਿਵੇਂ ਮੰਨ ਲਾਂ?